ਇਹ ਬੰਦਾ ਮਾਰ ਗਿਆ ਮੇਰਾ ਸੋਨੋ ਚੋਰੀ ਮਾਰੋ ਤਾਂ ਮੁੰਡਾ ਹੰਗਾ ਮਾਰਨਾ ਨਹੀਂ ਤੇਰਾ ਮੁੰਡਾ ਉਹਦੇ ਕੁਝ ਕਾਰਵਾਈ ਕਰਦੀ ਕੁਝ ਕਾਰਵਾਈ ਕਰਦੀ ਮਾਰਿਆ ਇਹਨੂੰ ਵੀ ਮਾਰਿਆ ਮੈਂ ਡਾਗਨਰ ਇਹਨਾਂ ਨੂੰ ਮਾਰ ਦਿੱਤਾ ਕੋਈ ਮਰ ਗਿਆ ਤੇ ਮਾਰਾਂਗੇ ਕੁਝ ਨੂੰ ਵੇਖਣਾ ਲੋਕ ਕਿ ਬੈਠੇ ਸੀ ਲੋਕ ਕਿ ਗੜਾਸੀਆਂ ਮੁੰਡੇ ਸੱਚ ਮਾਰਦੇ ਮਾਰ ਦਿੱਤਾ ਨਹੀਂ ਬਿਓ ਅਚੋਕੇ ਡੇਗ ਪਿਆ ਮੁੰਡਾ ਕਿਛ ਡੌਣਾਂ ਆਏ ਤੇ ਮਾਰੀ ਡਾਂਗ ਤੇ ਗੜਾਸੀ ਮਾਰੀ ਆ ਮੁੰਡੇ ਦੇ ਗੜਾਸੀ ਮਾਰੀ ਚੋਲੀ ਮਾਰ ਗਿਆ ਡਾਂਗਾ ਨੇ ਮੁੰਡਾ ਮਾਰ ਤੋ ਤਿਆਰ ਨਾਲੇ ਮੇਰਾ نی جی ما میرا کوئی گل نی ہوئی مر جانے لوکے بیٹھے سی لوکی گڈاسیا مڈے سر چ مارتے ਮਾਰ ਦਿੱਤਾ ਨਹੀਂ ਬਿਓ ਅਚੋਕੇ ਡੇਗ ਪਿਆ ਮੁੰਡਾ ਰੋਣੀ ਛੱਡਿਆ ਇਹਨਾਂ ਨੇ ਐ ਅਸੀਂ ਛਡੌਣ ਆਈਆਂ ਇਹਨੇ ਵੀ ਮਾਰੀ ਡਾਂਗ ਤੇ ਗੜਾਸੀ ਮਾਰੀ ਆ ਮੁੰਡੇ ਦੇ ਗੜਾਸੀ ਮਾਰੀ ਮੁੰਡੇ ਖਾਲੀ ਹੱਤੀ ਸੀ ਕੋਛਰੀ ਹੈਗਾ ਸੀ ਉਹਨਾਂ ਕੋਲ ਸ਼ਹਿਰੋਂ ਆਏ ਉਹ ਤੇ ਵਿਚਾਰੇ ਸ਼ਹਿਰੋਂ ਹੀ ਆਏ ਦੋਵੇਂ ਜਾਣੇ ਮਗਰੋ ਚੋਰੀ ਮਾਰ ਗਿਆ ਡਾਂਗਾ ਨਹੀਂ ਮੁੰਡਾ ਮਾਰ ਤੁੱਟਿਆ ਤਾਰੇ ਮੇਰਾ ਮੁੰਡੂਆਂ ਨੇ ਰਾਤੀਏ ਇੱਥੇ ਜਾ ਕੇ ਦਰਖਾਸਤ ਦੇ ਕੇ ਆਏ ਨਹੀਂ ਲੜਨਾ ਅਸੀਂ ਨਹੀਂ ਲੜਨਾ ਸਾਡੀ ਗੱਲ ਸੁਣੋ ਕੋਈ ਬੁੱਸਲਾ ਗੱਲ ਸੁਣਨੀ ਆਇਆ ਸਾਡੀ ਤੇਰੇ ਨਾ ਮੁੰਡਾ ਮਾਰਤਾ ਨਹੀਂ ਤਾਂ ਮੁੰਡਾ ਮਾਰਤਾ ਮੇਰਾ ਆਨੇ ਮੇਰਾ ਮੁੰਡਾ ਬਲਿਆ ਹੋਇਆ ਰਾਤ ਦੇ ਮੁੰਡੇ ਨੂੰ ਪਹਿਲਾਂ ਗਾਲਾਂ ਕੱਢੀਆਂ ਰੱਜ ਕੇ ਰਫਲ ਚੁੱਕੀ ਫਦਾ ਰਜੇਸ਼ ਕੁਮਾਰ ਸਾਨੋ ਬਲਵੰਤਰ ਆਏ ਨਾਲ ਮੁੰਡੇ ਦੇ ਨਾਲ ਜਵਾਗ ਵੀ ਨਾਲ ਹੀ ਕੁੜੀਆਂ ਵੀ ਨਾਲ ਅਸੀਂ ਇਸੇ ਕਰਕੇ ਰਾਤ ਹੀ ਥਾਣੇ ਚਲੇ ਗਏ ਆ ਰਾਤ ਜਾ ਕੇ ਦਰਖਾਸਤ ਦੇ ਕੇ ਆਏ ਆ ਉਹਾਂ ਦੇ ਪਹਿਲਾਂ ਤਾਂ ਅਸੀਂ ਸਵੇਰੇ ਜਾਵਾਂਗੇ ਫਿਰ ਸਵੇਰੇ ਕਹਿੰਦੇ ਤੁਸੀਂ ਫੋਟੋ ਸਟੇਟਿੰਗ ਦੀ ਕਰਾ ਕੇ ਲਿਆਓ ਫਿਰ ਅਸੀਂ ਦਰਖਾਸਤ ਪੂਰੀ ਕਰਾਂਗੇ ਅਸੀਂ ਫੋਟੋ ਸਟੇਟ ਕਰਾ ਕੇ ਦੋ ਸਵੇਰੇ ਫਿਰਦੇ ਆਏ ਆ ਕੋਈ ਹੁੰਦੇ ਤੇ ਕਾਰਵਾਈ ਨਹੀਂ ਕੀਤੀ ਆ ਮੁੰਡਾ ਮੇਰਾ ਮਰਨਾਉ ਸਣੇ ਉਹਦੀਆਂ ਕੁੜੀਆਂ ਰਫਲਾਂ ਲੈ ਕੇ ਆਈਆਂ ਨਾਲ ਸਣੇ ਬੱਚੇ ਤੇ ਮੁੰਡੇ ਮੇਰੇ ਦੇ ਨਾਲ ਇੱਕ ਹੈਗਾ ਸੌਰਭ ਮੁੰਡਾ ਪ੍ਰਕਾਸ਼ ਦਾ ਉਹਨੂੰ ਇੱਥੇ ਲੈ ਕੇ ਆਏ ਨੇ ਸਿਵਲ ਚ ਗੱਲ ਇਹ ਦੋ ਤਿੰਨ ਘੰਟਿਆਂ ਦੀ ਹੋ ਗਈ ਐ ਵੀ ਪਤਾ ਉਹਨੂੰ ਵੱਡ ਟੋਕ ਕੇ ਲਿਆਏ ਹੋਣੇ ਵੀ ਇਹਦਾ ਇਲਾਜ ਕਰਾਈਏ ਕੋਈ ਰੰਜਿਸ਼ ਨਹੀਂ ਪ੍ਰਾਣੀ ਮੌਜਰ ਹਥਿਆਰ ਹੈਗਾ ਸਾਰੀ ਦੁਨੀਆ ਕੋਲ ਇਹੋ ਜਿਹਾ ਹਥਿਆਰ ਹੀ ਕੋ ਨਹੀਂ ਹੈਗਾ ਮਾਰੂ ਹਥਿਆਰ ਜਿਹੜੇ ਇਹੋ ਜਿਹੇ ਹਥਿਆਰ ਨੇ ਪੁਲਿਸ ਨੂੰ ਪਹਿਲੇ ਹੀ ਜਵਾਬ ਕਰਨੇ ਚਾਹੀਦੇ ਸਾਡਾ ਇਤਕਰਾਰ ਨਹੀਂ ਹਸਣ ਬਾਈ ਨਹੀਂ ਕੀਤੀ ਗਈ ਕਿੰਨੇ ਜਣੇ ਸੀ ਉਹ ਹਾਂਜੀ ਕਿੰਨੇ ਨੇ ਛੱਡ ਮੰਨ ਲਾ ਹਰਜੇਸ਼ ਕੁਮਾਰ ਦਾ ਸਾਰਾ ਟੱਪਰ ਉਹਦੀਆਂ ਕੁੜੀਆਂ ਵੀ ਨਾਲ ਰਫਲ ਲੈ ਕੇ ਆਈਆਂ ਉਹਦੀ ਘਰ ਦੀ ਬੱਚੇ ਇੱਕ ਸੌਰਵ ਪ੍ਰਕਾਸ਼ ਦਾ ਮੁੰਡਾ ਭਤੀਜਾ ਹੁੰਦਾ ਪ੍ਰਕਾਸ਼ ਦਾ ਸਾਨਾ ਪ੍ਰਕਾਸ਼ ਦਾ ਮੁੰਡਾ ਹੈ ਉਹ ਹੁਣ ਉਹ ਕਿੰਨੇ ਮਾਰੀ ਤੁਹਾਡੇ ਕੀ ਲੱਗਦਾ ਮੇਰਾ ਬੇਟਾ ਸੌਰਵ ਕੁਮਾਰ ਕਿੰਨੇ ਸੱਟਾ ਸੱਟਾ ਹਾਂਜੀ ਸੱਟਾ ਹਾਂਜੀ ਇਸ ਟਾਈਮ ਸੀਰੀਅਸੇ ਕੰਮ ਅੱਗੋ ਵੇਖੋ ਹਣ ਮਹਾਰਾਜ ਦੇ ਪਾਸੇ ਸਾਰਿਆਂ ਦੇ ਉੱਤੇ ਮਹਾਰਾਜੇ ਮੈਂ ਨਹੀਂ ਹੈਗਾ ਹਾਂਜੀ ਟਗਵੇ ਨਾਲ ਕੱਡਸ ਕੇ ਨਾ ਰਫਲ ਲੈ ਕੇ ਆਏ ਉਹਨੇ ਚੰਨ ਪੰਤੇ ਪਾ ਕੇ ਰਫਲ ਲੈ ਕੇ ਆਈ ਜਨਾਨੀ ਲੈ ਕੇ ਕੁੜੀ ਇੱਕ ਲੈ ਕੇ ਆਈ ਮੌਜਰ ਲੈ ਕੇ ਆਏ ਨੇ